ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੰਜ ਗਾਵਾਂ ਵਿਖਾਉਣੀਆਂ, ਕੱਲੀ ਕੱਲੀ ਬਾਰੇ ਕਰਾਂਗੇ ਡਿਟੇਲ 'ਚ ਗੱਲ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤੀ ਦੌਰ 'ਚ ਇਹ ਦੱਸ ਦਈਏ ਕਿ ਜਿਹੜੇ ਵੀ ਚੈਨਲ ਤੇ ਨਵੇਂ ਆ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਹਰੇਕ ਆਉਣ ਵਾਲੀ ਅਪਡੇਟ ਉਹਨਾਂ ਤੱਕ ਪਹੁੰਚ ਸਕੇ ਤੇ ਉਹ ਆਪਣੀ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕਣ। ਆਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਗਾਵਾਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਨੰਬਰ ਵਾਲੀ ਵੈੜ ਬਾਰੇ। ਮੂੰਹੋਂ ਦੋ ਦੰਦ ਹੈ, ਸੂਣ ਦੇ ਵਿੱਚ ਹਫਤਾ ਬਾਕੀ ਹੈ, ਉੱਚੇ ਲੰਮੇ ਕੱਦ ਦੀ ਹੈ, ਚੰਗਾ ਹਵਾਨਾ, ਚੰਗਾ ਬੋਡੀ ਸਟਰਕਚਰ ਹੈ, ਚੈੱਕ ਕਰ ਸਕਦੇ ਹੋ। ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਇਸ ਵੈੜ ਤੋਂ ਆਪਾਂ ਪਹਿਲੇ ਸੂਏ ਚੌਵੀ ਪੱਚੀ ਲੀਟਰ ਦੁੱਧ ਦੀ ਉਮੀਦ ਕਰ ਸਕਦੇ ਹਾਂ। ਬਾਕੀ ਸੇਵਾ ਤੇ ਬਹੁਤ ਨਿਰਭਰ ਕਰਦਾ। ਕੁਆਲਿਟੀ ਵਾਈਜ਼ ਵੈੜ ਬਹੁਤ ਜ਼ਿਆਦਾ ਚੰਗੀ ਹੈ, ਬਿਊਟੀ ਵਾਈਜ਼ ਬਹੁਤ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਹਵਾਨੇ ਦੀ ਕੁਆਲਿਟੀ ਚੰਗੀ ਹੈ, ਥਣਾਂ 'ਚ ਨਖੇਰਾਂ ਚੰਗੀਆਂ, ਫੇਸ ਦੀ ਬਿਊਟੀ ਬਹੁਤ ਚੰਗੀ ਹੈ। ਆਓ ਹੁਣ ਗੱਲ ਕਰਦੇ ਹਾਂ ਆਪਾਂ ਦੂਜੇ ਨੰਬਰ ਵਾਲੀ ਵੈੜ ਦੀ। ਇਸ ਨੇ ਵੀ ਪਹਿਲੇ ਸੂਏ ਸੂਣਾ, ਸੂਣ ਦੇ ਵਿੱਚ ਇਹਦੇ ਪੰਦਰਾਂ ਤੋਂ ਅਠਾਰਾਂ ਦਿਨ ਬਾਕੀ ਹੈ। ਇਹਦੀ ਵੀ ਹਾਈਟ ਲੈਂਥ ਬਹੁਤ ਜ਼ਿਆਦਾ ਵਧੀਆ, ਹਵਾਨੇ ਦੀ ਕੁਆਲਿਟੀ ਬਹੁਤ ਚੰਗੀ ਆ, ਥਣਾਂ 'ਚ ਨਖੇਰਾਂ ਬਹੁਤ ਚੰਗੀਆਂ, ਚੈੱਕ ਕਰ ਸਕਦੇ ਹੋ ਤੁਸੀਂ। ਜੇਕਰ ਇਸ ਵੈੜ ਤੋਂ ਗੱਲ ਕਰੀਏ ਦੁੱਧ ਦੀ ਤਾਂ ਵੀਹ ਪਲੱਸ ਇਹ ਵੀ ਪਾ ਦੂਗੀ, ਬਾਕੀ ਸੇਵਾ ਤੇ ਬਹੁਤ ਡਿਪੈਂਡ ਕਰਦਾ। ਹਾਈਟ ਲੈਂਥ ਇਹਦੀ ਬਹੁਤ ਜ਼ਿਆਦਾ ਵਧੀਆ, ਬਰੀਕੀ ਬਹੁਤ ਵਧੀਆ। ਆਓ ਹੁਣ ਗੱਲ ਕਰਦੇ ਹਾਂ ਤੀਜੇ ਨੰਬਰ ਵਾਲੀ ਵੈੜ ਦੀ। ਇਸ ਨੇ ਦੂਜੇ ਸੂਏ ਸੂਣਾ, ਸੂਣ ਦੇ ਵਿੱਚ ਇਸ ਦੇ ਵੀ ਅਜੇ ਬਾਰਾਂ ਤੋਂ ਪੰਦਰਾਂ ਦਿਨ ਬਾਕੀ ਹੈ। ਕੁਆਲਿਟੀ ਵਾਈਜ਼ ਇਹ ਵੀ ਬਹੁਤ ਚੰਗੀ ਹੈ। ਜੇਕਰ ਆਪਾਂ ਇਸ ਤੋਂ ਦੁੱਧ ਦੀ ਗੱਲ ਕਰੀਏ ਤਾਂ ਇਹ ਵੀ ਚੌਵੀ ਲੀਟਰ ਦੇ ਕਰੀਬ ਦੁੱਧ ਪਾ ਦੂਗੀ। ਸੋਹਣਾ ਥਣ ਲੱਗਾ, ਚੰਗੀਆਂ ਥਣਾਂ 'ਚ ਨਖੇਰਾਂ, ਕੁਆਲਿਟੀ ਵਾਈਜ਼ ਬਹੁਤ ਚੰਗੀ ਹੈ। ਕੱਦ ਵੀ ਠੀਕ ਆ, ਮੀਡੀਅਮ ਕੱਦ ਆ, ਪਰ ਕੁਆਲਿਟੀ ਚੰਗੀ ਹੈ। ਹਵਾਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਸੂਣ ਦੇ ਵਿੱਚ ਅਜੇ ਪੰਦਰਾਂ ਦਿਨ ਬਾਕੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਤੀਜੇ ਨੰਬਰ ਵਾਲੀ ਵੈੜ ਦੀ। ਇਸ ਨੇ ਪਹਿਲੇ ਸੂਏ ਸੂਣਾ, ਇਸ ਦੇ ਸੂਣ ਦੇ ਵਿੱਚ ਵੀ ਅਜੇ ਪੰਦਰਾਂ ਦਿਨ ਬਾਕੀ ਹੈ। ਦਰਮਿਆਨੇ ਕੱਦ ਦੀ ਹੈ, ਕ੍ਰੋਸ ਅੰਗ 'ਚ ਥੋੜ੍ਹਾ ਜਿਹਾ, ਚੈੱਕ ਕਰ ਸਕਦੇ ਹੋ। ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਇਹ ਅੱਜ ਹੀ ਆਈ ਹੈ, ਇਸ ਕਰਕੇ ਕੈਮਰੇ ਤੋਂ ਥੋੜ੍ਹਾ ਜਿਹਾ ਘਬਰਾ ਰਹੀ ਹੈ। ਆਓ ਹੁਣ ਆਪਾਂ ਗੱਲ ਕਰਦੇ ਹਾਂ ਲਾਸਟ ਵਾਲੀ ਗਾਂ ਦੀ, ਜਿਹੜੀ ਕਿ ਇਹ ਗਾਂ ਹੈ। ਇਸ ਤੋਂ ਆਪਾਂ ਜੇਕਰ ਦੁੱਧ ਦੀ ਗੱਲ ਕਰੀਏ ਤਾਂ ਇਹ ਆਰਾਮ ਨਾਲ ਪੱਚੀ ਲੀਟਰ ਦੁੱਧ ਪਾ ਦੂਗੀ। ਕ੍ਰੋਸ ਅੰਗ 'ਚ ਗਾਂ ਹੈ, ਚੈੱਕ ਕਰ ਸਕਦੇ ਹੋ। ਕੁਆਲਿਟੀ ਵਾਈਜ਼ ਬਹੁਤ ਚੰਗੀ ਹੈ, ਹਾਈਟ ਚੰਗੀ ਹੈ, ਲੈਂਥ ਚੰਗੀ ਹੈ, ਥਣਾਂ 'ਚ ਨਖੇਰਾਂ ਚੰਗੀਆਂ, ਹਵਾਨੇ ਦੀ ਬਿਊਟੀ ਬਹੁਤ ਸੋਹਣੀ ਹੈ। ਕੈਮਰਾ ਨੇੜੇ ਕਰਕੇ ਤੁਹਾਨੂੰ ਹਵਾਨਾ ਵਿਖਾ ਦਿੰਦੇ ਹਾਂ।
ਹਵਾਨਾ ਚੈੱਕ ਕਰ ਸਕਦੇ ਹੋ, ਥਣਾਂ 'ਚ ਨਖੇਰਾਂ ਦੇਖ ਸਕਦੇ ਹੋ, ਸੈਕਿੰਡ ਲੈਕਟੇਸ਼ਨ ਚ ਸੂਣਾ ਚੈੱਕ ਕਰ ਸਕਦੇ ਹੋ। ਹਾਈਟ ਲੈਂਥ ਚੰਗੀ ਹੈ। ਜੇਕਰ ਕਿਸੇ ਵੀ ਵੀਰ ਨੂੰ ਇਹਨਾਂ ਪੰਜਾਂ ਜਾਨਵਰਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ ਹੈ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਹੈ ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ। ਜੋ ਕਿ ਇਹਨਾਂ ਦਾ ਮੁੱਲ ਹੈ ਫੋਨ ਉੱਪਰ ਕੀਤਾ ਜਾਊਗਾ। ਤੁਸੀਂ ਆਪਣਾ ਨੰਬਰ ਸਕਰੀਨ ਉੱਪਰ ਵੇਖ ਸਕਦੇ ਹੋ, ਨੋਟ ਕਰ ਸਕਦੇ ਹੋ ਅਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਮੁੱਲ ਜਾਣ ਸਕਦੇ ਹੋ, ਕੋਲੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦੇ ਹੋ। ਬਾਕੀ ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ।